ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਮੌਜੂਦਾ ਪੰਜਾਬ ਦੇ ਹਾਲਾਤ ਜਿਹੜੇ ਆ ਬਹੁਤ ਜਿਹੜੇ ਖਰਾਬ ਹੋ ਚੁੱਕੇ ਆ ਅਤੇ ਚਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ। ਉਸ ਦੇ ਮੁਕਾਬਲੇ ਦੇਖੀਏ ਤਾਂ ਜੇ ਐਨ ਵੀ ਵੜਿੰਗ ਖੇੜਾ ਉੱਪਰ ਪਰਮਾਤਮਾ ਦੀ ਮਿਹਰ ਹੈ।
ਉਹ ਭਰਾਵਾ ਪੋਜ਼ ਕਰ। ਖੜ ਜਾ, ਉਹਨੇ ਨਹੀਂ ਕੀਤੀ।
ਅੱਜ ਦੀ ਬਾਰਿਸ਼ ਨੇ ਥੋੜ੍ਹਾ ਪਾਣੀ ਖੜ੍ਹਾ ਕੀਤਾ।
ਉਹਨੇ ਤਾਂ ਮੈਂ ਕਹੀ ਜਾਂਦਾ। ਇੱਧਰ ਮੈਂ ਕਿਹਾ ਰਾਜ ਉਧਰ ਜਾਣ ਦੇ ਉਹ ਖਤਮ ਉਧਰ।
ਪਾਣੀ ਵੀ ਇੱਥੇ ਮਿੱਟੀ ਇੱਦਾਂ ਦੀ ਆ ਵੀ ਦੋ ਚਾਰ ਘੰਟੇ ਦੇ ਵਿੱਚ ਵਿੱਚ ਸਾਰਾ ਇਹ ਜਿਹੜਾ ਖਤਮ ਹੋ ਜਾਣਾ।
ਉਹ ਜੋ ਬਸ ਦੋਵੇਂ ਕਰ ਲਾ ਮੈਂ
ਇੰਨਾ ਇੰਨਾ ਪਾਣੀ ਜਿਹੜਾ ਦਿਖ ਰਿਹਾ ਇਹ ਸਾਰਾ ਦੋ ਚਾਰ ਘੰਟੇ ਦੇ ਵਿੱਚ ਵਿੱਚ ਹੀ ਖਤਮ ਹੋ ਜਾਊਗਾ, ਥੱਲੇ ਧਰਤੀ ਸੁੱਕ ਲਊਗੀ।
ਇਧਰੋਂ ਦਿਖਾ। ਬਸ ਬਸ, ਬਹੁਤ ਆ।
ਪਰਮਾਤਮਾ ਨੇ ਜਿਵੇਂ ਮਿਹਰ ਦਾ ਮਿਹਰ ਭਰਿਆ ਹੱਥ ਰੱਖਿਆ ਪੂਰੀ ਦੁਨੀਆ 'ਤੇ, ਪੰਜਾਬ 'ਤੇ, ਅਤੇ ਵੜਿੰਗ ਖੇੜੇ ਉੱਪਰ ਵੀ ਜਿਹੜਾ ਨਵੋਦਿਆ ਸਕੂਲ ਦੇ ਉੱਪਰ ਪਰਮਾਤਮਾ ਦੀ ਮਿਹਰ ਭਰਿਆ ਹੱਥ ਬਣਾਈ ਰੱਖੇ ਪਰਮਾਤਮਾ। ਅੱਜ ਰਾਤ ਦਾ ਜਿਹੜਾ ਹਾਈ ਅਲਰਟ ਦਿੱਤਾ ਗਿਆ, ਉਹਦੇ ਵਿੱਚ ਅੱਜ ਰਾਤ ਨੂੰ ਕਹਿੰਦੇ ਭੂਚਾਲ ਵੀ ਆਉਣ ਦੀ ਜਿਹੜੀ ਸੰਭਾਵਨਾ ਹੈਗੀ ਆ। ਅਤੇ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਾਰੀ ਦੁਨੀਆ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਪਾਣੀ ਪਾਣੀ ਦੀ ਬਣਾਈ ਜਾਂਦੀ।
ਜਿਹੜਾ ਕਸ਼ਟ ਦਾ ਟਾਈਮ ਚੱਲ ਰਿਹਾ ਪੂਰੇ ਪੰਜਾਬ 'ਤੇ, ਉਸ ਦੇ ਵਿੱਚੋਂ ਪਰਮਾਤਮਾ ਜਿਹੜਾ ਹੱਥ ਦੇ ਕੇ ਪੂਰੇ ਪੰਜਾਬ ਨੂੰ ਬਾਹਰ ਕੱਢਣ ਅਤੇ ਸਾਰੀ ਦੁਨੀਆ 'ਤੇ ਮਿਹਰ ਭਰਿਆ ਹੱਥ ਰੱਖਣ। ਸਾਰੇ ਪਾਸੇ ਪਾਣੀ ਨਾਲ ਹੜ੍ਹ ਵਰਗੇ ਹਾਲਾਤ ਜਿਹੜੇ ਬਣੇ ਹੋਏ ਆ, ਉਹਨਾਂ ਤੋਂ ਨਿਜਾਤ ਦਿਵਾਵੇ ਸੱਚੇ ਪਾਤਸ਼ਾਹ ਵਾਹਿਗੁਰੂ। ਸਾਰੇ ਦੋਸਤਾਂ ਨੂੰ ਬੇਨਤੀ ਹੈ ਵੀ ਵਾਹਿਗੁਰੂ ਅੱਗੇ ਅਰਦਾਸ ਕਰਿਓ ਜ਼ਰੂਰ ਵੀ ਜਿਹੜੇ ਇਹ ਹਾਲਾਤ ਬਣੇ ਹੋਏ ਆ ਹੁਣ, ਇਹਨਾਂ ਦੇ ਵਿੱਚੋਂ ਪਰਮਾਤਮਾ ਬਾਹਰ ਕੱਢੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਜਿਵੇਂ ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਆ, ਬਾਰਿਸ਼ ਦੇ ਕਾਰਨ ਜਿਹੜੇ ਕਈ ਘਰ ਵੀ ਡਿੱਗ ਚੁੱਕੇ ਆ। ਅੱਜ ਸਵੇਰੇ ਇੱਕ ਮੈਂ ਵੀਡੀਓ ਦੇਖ ਰਿਹਾ ਸੀਗਾ ਜਿਸ ਦੇ ਵਿੱਚ ਇੱਕ ਮਕਾਨ ਜਿਹੜਾ ਕੱਚਾ ਮਕਾਨ ਸੀਗਾ ਉਹ ਬਾਰਿਸ਼ ਦੇ ਕਾਰਨ ਡਿੱਗ ਪਿਆ ਅਤੇ ਪੂਰਾ ਪਰਿਵਾਰ ਜਿਹੜਾ ਵਿਚਾਰਾ ਸੁੱਤਾ ਪਿਆ ਸੀਗਾ ਅੰਦਰ, ਉਹਨਾਂ ਦੇ ਉੱਪਰ ਹੀ ਛੱਤ ਡਿੱਗ ਗਈ ਅਤੇ ਵਿੱਚੋਂ ਮਲਬੇ ਦੇ ਵਿੱਚੋਂ ਜਿਹੜਾ ਉਹਨਾਂ ਨੂੰ ਬਾਹਰ ਕੱਢ ਰਹੇ ਸੀ। ਸੋ ਦੇਖੋ ਹਾਲਾਤ ਜਿਹੜੇ ਪਾਣੀ ਦੇ ਹੈਗੇ ਆ। ਪੂਰਾ ਡੇਢ ਘੰਟੇ ਦੇ ਕਰੀਬ ਜਿਹੜੀ ਇਹ ਬਾਰਿਸ਼ ਹੋਈ ਹੈ ਅਤੇ ਬਾਰਿਸ਼ ਵੀ ਪੂਰੀ ਸਪੀਡ ਦੇ ਨਾਲ ਡੇਢ ਘੰਟਾ ਪੂਰਾ ਫੁੱਲ ਸਪੀਡ ਦੇ ਨਾਲ ਮੋਟੀ ਕਣੀ ਦੀ ਬਾਰਿਸ਼ ਹੋਈ ਹੈ। ਦੇਖੋ ਵੀਡੀਓ, ਫਿਰ ਕਰਦੇ ਹਾਂ ਅੱਗੇ ਗੱਲਬਾਤ, ਨਾਲ ਬੱਚਿਆਂ ਦੀ ਸੁਣੋ।
ਗੋਡੇ ਗੋਡੇ ਪਾਣੀ, ਡੁੱਬ ਕੇ ਵਿੱਚ।
ਗੋਡੇ ਗੋਡੇ ਪਾਣੀ ਹੋਗਾ।
ਜਵਾਹਰ ਨਵੋਦਿਆ ਵਿਦਿਆਲਿਆ ਵੜਿੰਗ ਖੇੜਾ ਦੇ ਵਿੱਚ ਪੰਜ ਸੌ ਦੇ ਕਰੀਬ ਜਿਹੜੇ ਬੱਚੇ ਹੁਣ ਇਸ ਟਾਈਮ ਰਹਿ ਰਹੇ ਆ। ਇਹ ਪੰਜਾਹ ਦੇ ਕਰੀਬ ਜਿਹੜਾ ਸਟਾਫ ਹੈਗਾ। ਜਿਵੇਂ ਪਿਛਲੇ ਦਿਨੀਂ ਵੀਡੀਓ ਆਈਆਂ, ਦੇਖਿਆ ਜਵਾਹਰ ਨਵੋਦਿਆ ਵਿਦਿਆਲਿਆ ਜਿਹੜਾ ਗੁਰਦਾਸਪੁਰ ਸੀਗਾ, ਉਹਦੇ ਵਿੱਚ ਚਾਰ ਚਾਰ ਫੁੱਟ ਦੇ ਕਰੀਬ ਪਾਣੀ ਭਰਿਆ ਹੋਇਆ ਅਤੇ ਸਟਾਫ ਅਤੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ। ਬੜੀ ਮੁਸ਼ਕਿਲ ਨਾਲ ਜਿਹੜਾ ਮਤਲਬ ਉਹਨਾਂ ਹਾਲਾਤਾਂ ਨੂੰ ਸੰਭਾਲਿਆ ਗਿਆ ਹੈਗਾ। ਅਤੇ ਵੜਿੰਗ ਖੇੜਾ ਦੇ ਵਿੱਚ ਵੀ ਅੱਜ ਪਾਣੀ ਖੜ੍ਹਾ ਜਿਹੜਾ ਦੇਖ ਦੇਖਣ ਨੂੰ ਮਿਲਿਆ ਹੈਗਾ। ਵੈਸੇ ਤਾਂ ਇੱਥੇ ਜ਼ਿਆਦਾ ਬਾਰਿਸ਼ ਨਹੀਂ ਹੁੰਦੀ ਗੀ, ਪਰ ਹੁਣ ਹਾਲਾਤ ਜਿਹੜੇ ਜਿੱਦਾਂ ਦੇ ਖਰਾਬ ਚੱਲ ਰਹੇ ਆ, ਉਹਦੇ ਮੱਦੇਨਜ਼ਰ ਦੇਖਦੇ ਹੋਏ ਤਾਂ ਜਿਹੜੇ ਮਤਲਬ ਇੱਥੇ ਥੋੜ੍ਹਾ ਬਹੁਤ ਪਾਣੀ ਖੜ੍ਹ ਚੁੱਕਿਆ ਅਤੇ ਬੱਚੇ ਆ ਜਿਹੜੇ ਬਾਰਿਸ਼ ਦੇ ਵਿੱਚ ਪਾਣੀ ਦੇ ਵਿੱਚ ਦੀ ਲੰਘ ਕੇ ਕਲਾਸਾਂ ਨੂੰ ਜਾਂਦੇ। ਸਾਹਮਣੇ ਅਕੈਡਮਿਕ ਦਿਖ ਰਿਹਾ ਅਤੇ ਇੱਧਰ ਜਿੱਧਰੋਂ ਖੜ੍ਹ ਕੇ ਅਸੀਂ ਵੀਡੀਓ ਬਣਾ ਰਹੇ ਹਾਂ, ਇੱਧਰ ਬੋਆਇਜ਼ ਹੋਸਟਲ ਹੈ ਅਤੇ ਇੱਧਰੋਂ ਅਸੀਂ ਵੀਡੀਓ ਬਣਾਉਂਦੇ ਹਾਂ, ਸਾਹਮਣੇ ਅਕੈਡਮਿਕ ਆ। ਇਹ ਸਾਰਾ ਜਿਹੜਾ ਅੱਗੇ ਆ ਏਰੀਆ ਦੇਖ ਰਿਹਾ ਗਰਾਊਂਡ ਦਾ, ਇਹ ਗਰਾਊਂਡ ਕ੍ਰੋਸ ਕਰਕੇ ਜਿਹੜਾ ਬੱਚੇ ਸਕੂਲ ਦੇ ਵਿੱਚ ਜਾਂਦੇ ਆ। ਅਤੇ
ਗਾਇਸ ਵੀਰੇ, ਇੱਧਰ ਮੀਂਹ ਆ ਰਿਹਾ ਹੈ ਗਾਇਸ ਵੀਰੇ।
ਬਾਕੀ ਜੋ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਆ, ਹਾਲਾਤ ਜਿੱਦਾਂ ਦੇ ਹੈਗੇ ਆ, ਬੱਚੇ ਜਿਹੜੇ ਖਾਣਾ ਖਾ ਕੇ ਹੋਸਟਲ ਦੇ ਵਿੱਚ ਆ ਰਹੇ ਆ ਮੈਸ ਦੇ ਵਿੱਚੋਂ, ਦੇਖੋ।
ਤਾਂ ਮੈਂ ਤੋਂ ਆਇਆ ਜੀ। ਤਾਂ ਗਾਇਸ, ਜੋ ਜਿਵੇਂ ਤੁਹਾਨੂੰ ਪਤਾ ਹੀ ਹੈ, ਮੀਂਹ ਬਹੁਤ ਪੈ ਰਿਹਾ ਹੈ, ਠੀਕ ਹੈ।
ਹੈਂ?
ਮੀਂਹ ਦੇ ਕਾਰਨ ਕੀ ਇਹ ਤੁਸੀਂ ਨੈਟ ਚੜਾਉਣੀ, ਠੀਕ ਹੈ।
ਹਾਂ ਹਾਂ, ਕੱਢ ਦੇ। ਪਿੱਛੇ ਨੂੰ ਹੋ ਕੇ ਦੱਸੋ ਨਾ।
ਹੁਣ ਜਿਵੇਂ ਕਿ ਤੁਹਾਨੂੰ ਪਤਾ।
ਹਾਂ।